ਦੋਸਤੋ, harbhajan mann ਦੀ ਇਹ ਵੀਡੀਓ ਤੁਹਾਡੀ ਅੱਖਾਂ ਦੇ ਵਿੱਚ ਜਿਹੜਾ ਹੰਝੂ ਲਿਆ ਦੇਵੇਗੀ। ਆਪਣੀ ਮਾਤਾ ਦੇ ਨਾਲ ਜਿਹੜਾ harbhajan mann ਖੜਿਆ ਹੁੰਦਾ ਤੇ ਉਸਦੀ ਮਾਂ ਦੇ ਬਹੁਤ ਜ਼ਿਆਦਾ ਭਾਵੁਕ ਬੋਲ ਨਿਕਲਦੇ ਨੇ। ਤੁਸੀਂ ਜਾਣਦੇ ਹੋ ਕਿ harbhajan mann ਹਮੇਸ਼ਾ ਹੀ ਜਿਹੜਾ ਆਪਦੇ ਮਾਤਾ ਪਿਤਾ ਨੂੰ ਕਹੀਏ ਜਾਂ ਪੰਜਾਬ ਦੇ ਜਿੰਨੇ ਵੀ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਪੰਜਾਬ ਦਾ ਇੱਕੋ ਇੱਕ ਕਲਾਕਾਰ ਕਹਿ ਦਈਏ ਆਪਾਂ ਅਜਿਹਾ ਜਿਸ ਨੇ ਆਪਣੇ ਪੰਜਾਬੀ ਕਲਚਰ ਵਿੱਚ, ਆਪਣੀਆਂ ਫਿਲਮਾਂ ਵਿੱਚ, ਆਪਣੇ ਗਾਣਿਆਂ ਵਿੱਚ ਹਮੇਸ਼ਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਹੈ। ਤੇ ਇਹ ਵੀਡੀਓ ਦੇ ਵਿੱਚ harbhajan mann ਕੀ ਕਰਦਾ ਅਤੇ ਉਹਨਾਂ ਦੀ ਮਾਤਾ ਜਿਹੜੀ ਕੀ ਕਹਿੰਦੀ ਹੈ ਤੇ ਉਸ ਤੋਂ ਬਾਅਦ harbhajan mann ਕਿਹੜਾ ਉਹਨਾਂ ਨੂੰ ਗੀਤ ਸੁਣਾਉਂਦਾ ਹੈ ਤੇ ਅੱਖਾਂ ਵਿੱਚੋਂ ਜਿਹੜਾ ਹੰਝੂ ਆਉਣ ਤੱਕ ਹੋ ਜਾਂਦੇ ਨੇ। ਦੋਸਤੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਜਿਹੜਾ ਤੈਨੂੰ ਚੰਗਾ ਲੱਗਦਾ।
ਜਿਹੜਾ ਮੈਨੂੰ ਚੰਗਾ ਲੱਗਦਾ?
ਹਾਂ, ਉਹ ਸੁਣਾ ਦੇ।
ਮਾਵਾਂ ਵਾਲਾ ਸੁਣਾ।
ਹਾਂ।
ਸੁਣਾ ਦੇ ਮੇਰੇ
ਓਕੇ। ਮਾਂ ਦੀ ਪੈੜ 'ਚ ਲਿਖਿਆ ਹੁੰਦਾ, ਮਾਂ ਦੀ ਪੈੜ 'ਚ ਲਿਖਿਆ ਹੁੰਦਾ ਸੁਰਗਾਂ ਦਾ ਸਿਰਨਾਮਾ। ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ ਠੰਡੀਆਂ ਛਾਵਾਂ, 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 ਓ ਮਾਵਾਂ ਠੰਡੀਆਂ ਛਾਵਾਂ। Thank you. ਤੁਹਾਡੇ ਪੋਤਾ। ਹੋਰ?
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ।